222 ਦੇ ਵਿੱਚ ਘੁੰਮਿਆ ਚ 225 'ਚ ਖੜੇ ਆ 3 ਸਾਲਾਂ ਬਾਅਦ ਦਮਾਦ ਆਪਣੇ ਸਹੁਰੇ ਨੂੰ ਦੇਖ ਰਿਹਾ ਭਤੀਜਾ ਆਪਣੇ ਚਾਚੇ ਨੂੰ ਦੇਖ ਰਿਹਾ ਤੇ ਬਹੂ ਨੂੰ ਆਪਣੇ ਸਸਰੂ ਦੇਖ ਰਿਹਾ ਜੇ ਕੋਣ ਹੈ ਐ ਬਤਾਓ ਭਾਈ ਰੋਵਿੰਦ ਰੋਵਿੰਦ ਜੇ ਤੁਹਾਡੀ ਬਹੂ ਹੈ ਬਹੂ ਬਹੂ ਚੋ ਬਹੂ ਆਉਂਚੂ ਰਾਬਾਕੀ ਹਾਂ ਰਾਬਾ ਮਾਈਕਲ ਲੜਕਾ ਹੈ ਹਾਂ ਇਹ ਬਹੂ ਹੈ परदेसी एक गरीब बंदा एक लाचार बंदा अपन मिले भी सौ बई दे गुमया गाजीपुर तो यूपी तो परिवार पहुंचे तूने घर क्यों छोड़ दिया फिर क्या करेंगे बाहर खाए हैं बाहर खाए हैं बाहर खाए गए हम बाहर गए हैं जिंदगी मुझे बची है जिंदगी बची है हिस्सी है जो तो खबर खाए जो तो रहा है

ਕਹਿੰਦੇ ਦੱਸਦੇ ਆ 2022 ਦੇ ਵਿੱਚ ਘਰੋਂ ਗੁੰਮ ਗਿਆ ਸੀ ਬਾਪੂ ਘਰੋਂ ਚਲਿਆ ਗਿਆ ਸੀ ਗੁੰਮਿਆ ਨਹੀਂ ਸੀ ਇਹਨਾਂ ਦੇ ਵੱਡੇ ਮੁੰਡੇ ਨੇ ਵਿਨੋਦ ਨੇ ਕੁੱਟਿਆ ਸੀ ਤੇ ਬਾਹਾਂ ਤੋੜਦੀਆਂ ਸੀ ਦੋਨੇ ਤੇ ਆਪਦੇ ਪੁੱਤ ਤੋਂ ਡਰਦਾ ਸਰਜੂ ਬਾਬਾ ਘਰੋਂ ਭੱਜ ਆਇਆ ਕਹਿੰਦੇ ਲੱਖਾਂ ਕਰੋੜਾਂ ਦੀ ਪ੍ਰਾਪਰਟੀ ਹੈ ਸਰਜੂ ਬਾਬੇ ਦੀ ਪੁੱਤਾਂ ਨੂੰ ਦਿੱਤੀ ਹੋਈ ਪਰ ਨੂੰਹ ਨੇ ਸੋਨੇ ਦਾ ਕੰਗਣ ਚੋਰੀ ਕਰਨ ਦਾ ਇਲਜ਼ਾਮ ਲਾਤਾ ਆਪਦੇ ਸਸੋਲ ਨੂੰ हाँ जी भाई साहब नमस्ते आप कहाँ से आए हो यूपी, यूपी से आए जी। यूपी से कौन सा जिला गाजीपुर सरजू बाबा के क्या लगते हो आप हम भतीजे हैं भतीजे हो आप जी। तो आप क्या लगते हो दमाद, दमाद लगते हो आपको ठीक है तो जे बहू हो प्रमोद की घरवाली वाली है तो जब इसको मार के घर से भगाया था बच्चों ने बेटे ने किसने मारा था इसको बड़े बेटे ने मारा था क्या नाम था विनोद कुमार यादव ने विनोद कुमार ने जी ठीक है तो प्रमोद का इंजाम लगा दिया था उनकी, उनकी जो वाइफ है ना उनकी वाइफ चोरी का इंजाम लगाई उनको अपने ससुर पे सोने का सोने का कंगन चुरा लिए तो बाबा ने, ने चोरी किया था नहीं नहीं करोड़ों की संपत्ति उनकी है और बहू ने चोरी लगा दी है कि हम हमारे ससुर ने कंगन चुरा लिया मेरा बाबा सरजू का प्रॉपर्टी करोड़ों का उनके पास है जी आप सबके पास है जी क्या बात है कितना टाइम पहले घर से निकले थे बाबा 2022 हजार बाईस दो हजार बाईस थाना में रिपोर्ट किया था जी थाना, थाना में लेके आए हो रिपोर्ट, रिपोर्ट? कुछ भी नहीं हुआ रिपोर्ट तो थाना कर दिया था ना तो उसके पास पैसा वगैरह है तब जब घर से निकले थे चलते थे बाबा जी कुछ हाथ वो उसने मार के ये हाथ तोड़ दिया था हाथ टूटा हुआ दोनों हाथ तोड़ दिया था जब हमें मिले बाबा उनका चूल्हा भी टूटा हुआ था तो चल नहीं सकते थे वो जी जी देखे, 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 देखे। तो फिर वहाँ पे जहाँ पे आके उनके ऑपरेशन हुए तो फिर वो चलना फिरना चालू किया फिर उन्होंने अपना गांव का नाम बताया एड्रेस बताया फिर हमारे टीम के मेंबर है सुभाष जी उन्होंने घर ढूंढा आपसे भी बात किया होगा उन्होंने तो आप लोगों का चलो धन्यवाद आप अब लेके लेने आए हो लेकर जाओगे चलिए आइए मिलाते हैं आप वाहिगुरु जी का खालसा वाहेगुरु जी की फतेह जी ਗਾਜੀਪੁਰ ਤੋਂ ਯੂਪੀ ਤੋਂ ਪਰਿਵਾਰ ਪਹੁੰਚਿਆ ਬਾਪੂ ਸਰਜੂ ਨੂੰ ਲੈਣ ਵਾਸਤੇ ਸਰਜੂ ਬਾਪੂ ਨੂੰ ਲੁਧਿਆਣੇ ਤੋਂ ਜਿਹੜਾ ਮਾਤਾ ਰਾਣੀ ਚੌਕ ਆ ਉੱਥੋਂ ਲੈ ਕੇ ਆਏ ਸੀਗੇ ਤੇ ਬਾਪੂ ਉੱਥੇ ਫੁੱਟਪਾਥ ਤੇ ਪਿਆ ਸੀ ਬਹੁਤ ਮਾੜੀ ਹਾਲਤ ਵਿੱਚ ਚੱਲ ਨਹੀਂ ਸਕਦਾ ਸੀ ਰੇਂਗ ਰੇਂਗ ਕੇ ਚੱਲਦਾ ਸੀ ਸਾਡੇ ਅਤਲ ਸਾਲਨ ਜੀ ਨੇ ਟੀਮ ਦੇ ਮੈਂਬਰ ਉਹਨਾਂ ਨੇ ਕਾਲ ਕੀਤੀ ਵੀ ਬਾਈ ਜਮਈ ਭਗਤ ਬਾਪੂ ਬੈਠਾ ਵੀ ਦਰবেশ ਬੰਦਾ ਜਮਈ ਵੀ ਹਾਲਤ ਬਹੁਤ ਮਾੜੀ ਆ ਅੱਗੇ ਵੀ ਅਕਸਰ ਅਸੀਂ ਉਸ ਇਲਾਕੇ ਤੋਂ ਬਹੁਤ ਸਾਰੇ ਮਰੀਜ਼ ਲੈ ਕੇ ਆਉਨੇ ਆਤਲ ਵੀਰ ਸਾਨੂੰ ਫੋਨ ਕਰਦੇ ਰਹਿੰਦੇ ਆ ਜਿਹੜਾ ਕਿ ਬਹੁਤ ਲਾਚਾਰ ਹੁੰਦਾ ਲੋੜਵੰਦ ਹੁੰਦਾ ਉਹਨੂੰ ਲੈ ਕੇ ਆਉਨੇ ਆ ਅਸੀਂ ਤੇ ਬਾਪੂ ਵੀ ਵਿਚਾਰਾ ਬਹੁਤ ਲਾਚਾਰ ਸੀਗਾ ਬਹੁਤ ਲੋੜਵੰਦ ਸੀਗਾ ਤੇ ਮਨੁੱਖਤਾ ਦੀ ਸੇਵਾ ਪਰਿਵਾਰ ਤੋਂ ਸੱਚੇ ਪਾਤਸ਼ਾਹ ਨੇ ਜਿਹੜਾ ਬਲ ਬਖਸ਼ਿਆ ਨਹੀਂ ਤਾਂ ਕੀ ਦੀ ਸਾਡੀ ਕੀ ਔਕਾਤ ਆ ਵੀ ਅਸੀ ਕਿ ਸਾਨੂੰ ਬਜ਼ੁਰਗਨ ਨੂੰ ਸੜਕ ਤੋਂ ਚੱਕ ਕੇ ਲਿਆ ਕੇ ਆਪਣੇ ਘਰੇ ਰੱਖੀਏ ਤੇ ਉਹਦਾ ਇਲਾਜ ਕਰਾਈਏ ਇਹ ਤਾਂ ਉਹਦਾ ਬਖਸ਼ਿਆ ਹੋਇਆ ਮਨੁੱਖਤਾ ਦੀ ਸੇਵਾ ਪਰਿਵਾਰ ਦਾ ਸੁਪਨਿਆਂ ਦਾ ਘਰ ਆ ਜਿਹਦੇ ਵਿੱਚ ਤੁਸੀਂ ਅਕਸਰ ਦੇਖਦੇ ਹੋ ਕਿੰਨੇ ਮੈਂਬਰ ਆ ਜਿਹੜੇ ਆਉਂਦੇ ਆ ਕਿੰਨੇ ਠੀਕ ਹੋ ਕੇ ਘਰਾਂ ਨੂੰ ਚਲੇ ਜਾਂਦੇ ਆ ਅੱਜ ਵੀ ਪਰਿਵਾਰ ਦੇ ਵਿੱਚ 800 ਤੋਂ ਵੱਧ ਮੈਂਬਰ ਸੁਪਨਿਆਂ ਦੇ ਘਰ ਵਿੱਚ ਰਹਿੰਦੇ ਆ ਤੇ ਸਰਜੂ ਬਾਬਾ ਸਾਨੂੰ 13 4 23 ਨੂੰ ਮਿਲਿਆ ਸੀਗਾ ਬਾਪੂ ਨੂੰ ਸਾਡੇ ਕੋਲੇ ਆਏ ਨੂੰ ਕਰੀਬ 2 ਸਾਲ ਦਾ ਸਮਾਂ ਹੋ ਚੱਲਿਆ 1 ਸਾਲ 10 ਮਹੀਨੇ ਤੇ 9 ਦਿਨ ਹੋ ਗਏ ਬਾਪੂ ਸਰਜੂ ਦੇ ਸੁਪਨਿਆਂ ਦੇ ਘਰ ਵਿੱਚ ਰਹਿੰਦੇ ਆ ਬਾਪੂ ਹੁਣ ਚੱਲਣ ਫਿਰਨ ਲੱਗ ਗਿਆ ਸੀ ਤੇ ਬਾਪੂ ਕਹਿੰਦਾ ਹੁੰਦਾ ਮੈਂ ਘਰ ਜਾਣਾ ਘਰ ਕਿਹਦੇ ਕੋਲੇ ਭੇਜੀਏ ਕੋਈ ਪਤਾ ਨਹੀਂ ਸੀ ਹੁਣ ਜਿਵੇਂ ਠੀਕ ਹੋ ਗਿਆ ਸੀ ਬਾਪੂ ਦਾ ਵੀ ਮਨ ਕਰਦਾ ਸੀ ਵੀ ਮੈਂ ਆਪਣੇ ਨੂੰ ਮਿਲਾਂ ਫਿਰ ਬਾਪੂ ਨੇ ਆਪਣਾ ਐਡਰੈਸ ਦੱਸਣਾ ਸ਼ੁਰੂ ਕੀਤਾ ਪਿੰਡ ਦਾ ਨਾਮ ਦੱਸਿਆ ਤਾਂ ਫਿਰ ਸਾਡੇ ਸ਼ਿਵਾਸ਼ ਜੀ ਨੇ ਬਹੁਤ ਵੀਰਾਂ ਦੇ ਘਰਾਂ ਤੋਂ ਗੁੰਮਿਆ ਹੋਇਆਂ ਦੇ ਘਰ ਲੱਭੇ ਆ ਉਹਨਾਂ ਨੇ ਸਿਵਾਸ਼ ਜੀ ਦੇ ਨਾਲ ਅਸੀਂ ਗੱਲ ਕੀਤੀ ਵੀ ਬਾਪੂ ਜੀ ਆਹ ਐਡਰੈਸ ਦੱਸਦੇ ਆ ਫਿਰ ਸਿਵਾਸ਼ ਜੀ ਨੇ ਹੌਲੀ ਹੌਲੀ ਉਹਨਾਂ ਦਾ ਐਡਰੈਸ ਲੱਭਿਆ ਤੇ ਅੱਜ ਉਹਨਾਂ ਦੀ ਨੂੰਹ ਉਹਨਾਂ ਦਾ ਦਿਮਾਗ ਉਹਨਾਂ ਦਾ ਭਤੀਜਾ ਲੈਣ ਆਇਆ ਇਹ ਦੱਸ ਦਿਆ 2022 ਦੇ ਵਿੱਚ ਘਰੋਂ ਗੁੰਮ ਗਿਆ ਸੀ ਬਾਪੂ ਘਰੋਂ ਚੱਲਿਆ ਗਿਆ ਸੀ ਗੁੰਮਿਆ ਨਹੀਂ ਸੀ ਇਹਨਾਂ ਦੇ ਵੱਡੇ ਮੁੰਡੇ ਨੇ ਵਿਨੋਦ ਨੇ ਕੁੱਟਿਆ ਸੀ ਤੇ ਬਾਹਾਂ ਤੋੜਤੀਆਂ ਸੀ ਦੋਨੇ ਤੇ ਆਪਦੇ ਪੁੱਤ ਤੋਂ ਡਰਦਾ ਸਰਜੂ ਬਾਬਾ ਘਰੋਂ ਭੱਜ ਆਇਆ ਸੀ ਕਹਿੰਦੇ ਲੱਖਾਂ ਕਰੋੜਾਂ ਦੀ ਪ੍ਰਾਪਰਟੀ ਐ ਸਰਜੂ ਬਾਬੇ ਦੀ ਪੁੱਤਾਂ ਨੂੰ ਦਿੱਤੀ ਹੋਈ ਪਰ ਨੂੰਹ ਨੇ ਸੋਨੇ ਦਾ ਕੰਗਣ ਚੋਰੀ ਕਰਨ ਦਾ ਇਲਜ਼ਾਮ ਲਾਤਾ ਆਪਣੇ ਸਸਰ ਦੇ ਇਸ ਕਰਕੇ ਸਰਜੂ ਬਾਬਾ ਫਿਰ ਘਰੋਂ ਇਸ ਕਰਕੇ ਆ ਗਿਆ ਸੀਗਾ ਅੱਜ ਫੈਮਿਲੀ ਉਹਨੂੰ ਮਿਲਣ ਆਈ ਆ ਸਰਜੂ ਬਾਬੇ ਦੀਆਂ ਉਸ ਟਾਈਮ ਬਾਹਾਂ ਵੀ ਤੁਸੀਂ ਦੇਖੋ ਟੁੱਟੀਆਂ ਹੋਈਆਂ ਸੀ ਹੁਣ ਉਹਨਾਂ ਬਾਹਾਂ ਦੇ ਨਾਲ ਸਰਜੂ ਬਾਬਾ ਵਰਕ ਕਰਨਾ ਚੱਲ ਰਿਹਾ ਵਾ सरजू बाबा नमस्ते कैसे हो ठीक हो सरजू बाबा ए सरजू बाबा हां कौन है कौन है इधर सामने देखो आ है कौन है अरे कौन है जी ऐसा बात है जे कौन है लड़की जल्दी कौन है हैं इसका क्या नाम है मालूम नहीं हैं मालूम नहीं मालूम है जे वाला लड़का कौन है लड़का कौन रे मालूम इधर आओ भाई थोड़ा नजदीक हो जाओ बताओ कौन हो तुम तो? अरे अच्छा। कौन है आ, बताओ अच्छा, भाई गोविंद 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 लड़का है, है क्या लगता है तुम्हारा लड़का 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 नहीं भतीजा लगता है बहुत हुआ बहु पहुँच हुआ बाबा के आ दादा खोजे तो रहली है तो क्यों अच्छा बहुत खोजे ना पूरी अच्छा ये लड़का लड़का भाई का लड़का है भाई का लड़का है हां ये बहू है उसका किसका बहू है जी हां किसका बहू है हां कौन से लड़के का बहू है जी ये जी का नहीं नहीं ये प्रमोद का बहू है प्रमोद प्र का, तो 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 प्रमोद का घरवाली है हां हां प्रमोद कौन है लड़का है तुम्हारा लड़का है आ, लड़का रो है। क्यों ना बाबा? तो है, के होता है ये ना थोड़ा सा अगर साथ लाचार होता तो जिंदगी भर जेल में सड़ा दिल होती है ठीक है सड़क ਜ਼ਿੰਦਗੀ ਭਰ ਜੇਲ੍ਹ ਵਿੱਚ ਸੜਾਓ ਕਿ ਆਪਣੇ ਜ਼ਮੀਨ ਜਾਜ਼ਾ ਸੇ ਬਰਖਾਸ ਕਰਾਓ ਕਿ ਇੱਕਦਮ ਆਹ ਜ਼ਮੀਨ ਜਾਜ਼ਾ ਬਰਖਾਸ ਕਰਾਓ ਕਿ ਜੀ ਕਾਹੇ ਬੈਠਾ ਬੈਠਾ ਆਜਾ ਹਾਂ ਬੈਠੋ ਕੁਰਸੀ 'ਤੇ ਬੈਠੋ ਤੇ ਐਸੇ ਲਾਚਾਰ ਬੰਦਿਆਂ ਨੂੰ ਕਿੱਦਾਂ ਛੱਡ ਦਈਏ ਸੀ ਕਈ ਬੰਦੇ ਤਰਾਜ ਕਰਦੇ ਆ ਮਤਲਬ ਕਹਿਣ ਨੂੰ ਵੀ ਸਾਡੇ ਕੋਲੇ ਕੁਝ ਸ਼ਾਵਧ ਨਹੀਂ ਬਚਦੇ ਜਦੋਂ ਇਦਾਂ ਕਿਸੇ ਨੂੰ ਮਲਾਈ ਦਾ ਇੱਕ ਪਰਦੇਸੀ ਇੱਕ ਗਰੀਬ ਬੰਦਾ ਇੱਕ ਲਾਚਾਰ ਬੰਦਾ ਆਪਣਿਆਂ ਨੂੰ ਮਿਲਿਆ 2022 ਦੇ ਵਿੱਚ ਗੁੰਮਿਆ ਸੀ 2022 ਦੇ ਵਿੱਚ ਗੁੰਮਿਆ ਅੱਜ 2025 'ਚ ਖੜੇ ਆ ਤਿੰਨ ਸਾਲਾਂ ਬਾਅਦ ਦਮਾਦ ਆਪਣੇ ਸਹੁਰੇ ਨੂੰ ਦੇਖ ਰਿਹਾ ਭਤੀਜਾ ਆਪਣੇ ਚਾਚੇ ਨੂੰ ਦੇਖ ਰਿਹਾ ਤੇ ਬਹੂ ਨੂੰ ਆਪਣੇ ਸਸਰੂ ਨੂੰ ਦੇਖ ਰਹੀ ਧੰਨਵਾਦ ਇਹਨਾਂ ਦਾ ਲੈਣ ਤਾਂ ਆਏ थीका। थीका। आपको घर से जब बाबा अच्छा। सरजू हाँ। जब घर से निकले थे तो क्या हुआ था मारा था किसी ने विनोद मारा किस मारा मारा। किस ने मारा कहा मारा था बाजू तोड़ दिया था गुट टूटा बापू का देखो कि बिंगा जुड़ा हुआ गुट है ना गुट तोड़ते थे बापू दे ਕਾਹੇ ਬਜਾਇ ਗੌਰ ਕਾਹੇ ਗੌਰ ਬਜਾ। ਆਉ ਜੇ ਟੋਟ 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 ਦਿਆ। ਟੋੜ ਦਿਆ। ਤੇ ਹੁਣ ਵਿਚਾਰੇ ਦੀ ਬੁੱਧੀ ਵੀ ਇੱਧਰ ਆ ਜਾ ਬੇਟਾ ਨਾਲ ਆ ਜਾ। ਕੰਮ ਨਹੀਂ ਕਰਦੀ ਪੂਰੀ ਬਾਪੂ ਦੀ। ਕਿਉਂਕਿ ਜਦੋਂ ਆਪਣੀ ਇਦਾਂ ਕਰ ਦੇਣ ਢਿੱਡੋਂ ਜੰਮੇ ਜਿਹੜੇ ਆਪਦੇ ਪਾਲੇ ਹੋਏ ਧੀਆਂ ਪੁੱਤ ਇਦਾਂ ਕਰਨ ਤਾਂ ਮਾਂ-ਬਾਪ ਦਾ ਫਿਰ ਕੀ ਹਾਲ ਹੁੰਦਾ ਉਹ ਆਪਾਂ ਦੇਖ ਹੀ ਰਹੇ ਹਾਂ ਨਾ। ਤੇ ਸਰਜੂ ਬਾਬੇ ਵਾਸਤੇ ਅਰਦਾਸ ਕਰਿਓ। ਸਰਜੂ ਬਾਬਾ ਹੁਣ ਆਪਣੇ ਘਰ ਚੱਲਿਆ ਅੱਜ ਗਾਜੀਪੁਰ ਤੋਂ ਲੈਣ ਆਏ ਨੇ ਉਹਦੇ ਪਰਿਵਾਰ ਦੇ ਮੈਂਬਰ ਤੇ ਬਾਪੂ ਆਪਣੇ ਬੱਚਿਆਂ 'ਚ ਆਪਣੇ ਪੋਤੇ-ਪੋਤੀਆਂ 'ਚ ਇੱਕ ਬੇਟਾ ਪ੍ਰਮੋਦ ਆ ਇੱਕ ਵਿਨੋਦ ਆ ਇਹ ਪ੍ਰਮੋਦ ਦੀ ਘਰ ਵਾਲੀ ਲੈਣ ਆਈ ਆ ਪਪਾ ਠੀਕ ਹੈ ਹੈ ਪਪਾ ਠੀਕ ਹੈ ਪ੍ਰਮੋਦ ਠੀਕ ਹੈ ਹਾਂ ਠੀਕ ਹੈ ਉਹ ਕੁਝ ਨਹੀਂ ਬੋਲਦਾ ਹੈ ਬਿਸਨੀ ਬੋਲਦਾ ਹੈ ਨਹੀਂ ਨਹੀਂ ਤੂੰਨੇ ਘਰ ਕਿਉਂ ਛੋੜ ਦਿਆ ਫਿਰ ਕੀ ਕਰੇਗੇ ਮਾਰ ਖਾਏਗੇ ਮਾਰ ਖਾਏ ਮਾਰ ਖਾਏਗਾ ਮਾਰ ਖਾਏਗਾ ਜੀਿੰਦੀ ਜਿੰਦੀ ਬਚੀ ਹੈ ਜਿੰਦੀ ਬਚੀ ਹੈ ਜੀਹ ਜੀ ਖਾ ਖਾ ਰਹਾ ਹੈ ਖਾ ਰਿਹਾ ਹੈ ਪੈਰ ਡਰਗਾ ਹੋਇ ਸਹੀ ਬਾਤ ਨਾ ਪੁੱਗਣਾ ਜਿਹੜੀ ਜ਼ਿੰਦਗੀ ਵਿੱਚ ਜਾਰ ਫਲਕ ਹੀ ਖਾਣੇ ਘਰੇ ਕੁੱਟ ਖਾਂਦਾ ਸੀ ਮਾਰ ਖਾਂਦਾ ਸੀ ਮੇਤੋਂ ਮਾਰ ਖਾ ਨਹੀਂ ਸੀ ਹੁੰਦੀ ਹੁਣ ਹਮਾਰਾ ਬਾਪ ਕਦੇ ਹਮਕੋ ਨਹੀਂ ਮਾਰਾ ਹਾਂ ਏ ਲੜਕਾ ਉਹ ਭੁਗ ਭਾਗਾ ਚਲਾ हमको बार-बार डा है बहुत हिजा वगੜ ਗਰੋ ਚੋਟੋ ਤੇ ਜਾਣਾ ਸਰ ਚੋਟੋ ਚੋਟੋ ਬਾਪੂ ਕਨੇ ਮੈਨੂੰ ਕਿਤੇ ਮੇਰੇ ਪਿਓ ਨੇ ਨਹੀਂ ਸੀ ਮਾਰਿਆ ਪਰ ਮੇਰੀ ਲਾਜ ਨੇ ਮੈਨੂੰ ਕੁੱਟਣਾ ਸ਼ੁਰੂ ਕਰਤਾ ਮਾਰਿਆ ਦੇਖੋ ਕੈਸੇ ਹਾਲਾਤ ਬਣ ਗਿਆ ਭਾਰਤ ਦੇਸ਼ ਆਪਣੇ ਆਪ ਨੂੰ 33 ਕਰੋੜ ਦੇ ਵੀ ਦੇਵਤਿਆਂ ਦੇ ਦੇਸ਼ ਦੀ ਗੱਲ ਕਰਦਾ ਅੱਜ ਆ ਹਾਲਾਤ ਬਣੇ ਹੋਏ ਸਾਡੇ ਕਾਦੇ ਅਸੀਂ ਆਪਣੇ ਗੁਰੂਆਂ ਦੀ ਇੱਜ਼ਤ ਕੀ ਕਰਾਂਗੇ ਆਪਣੇ ਦੇਵੀ ਦੇਵਤਿਆਂ ਦੀ ਇੱਜ਼ਤ ਅਸੀਂ ਕੀ ਕਰਾਂਗੇ ਆਪਣਿਆਂ ਦੀ ਨਹੀਂ ਹੁੰਦੀ ਸੱਤ ਆਪਣੇ ਮਾਂ ਬਾਪ ਦੀ ਨਹੀਂ ਹੁੰਦੀ ਸੱਤ ਹਾਂ ਸਤਿ ਸ਼੍ਰੀ ਅਕਾਲ ਤੁਲਜੀ ਕੀ ਹਾਲ ਨੇ ਬਹੁਤ ਸ਼ੁਕਰ ਹੈ ਜੀ ਦਾ ਬਹੁਤ ਵਧੀਆ ਬਹੁਤ ਅੱਛਾ ਸਰਜੂ ਬਾਬਾ ਨਹੀਂ ਸੀਗਾ ਜਿਹੜਾ ਸਰਜੂ ਬਾਬਾ ਜਿਹੜਾ ਤੁਸੀਂ ਉੱਥੋਂ ਫੁੱਟਪਾਥ ਤੋਂ ਲੈ ਕੇ ਜਿਹੜਾ ਚੂਹਾ ਡੁੱਟਿਆ ਸੀ ਸਰਦਾਰ ਦਾੜੀ ਰੱਖੀ ਸੀ ਬਾਪੂ ਵਿਚਾਰਾ ਸਾਧੂ ਹੀ ਸੀ ਜਮਈ ਸਾਉ ਸਰਜੂ ਜਿਹੜਾ ਹਾਂਜੀ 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 ਉਹਨਾਂ ਦਾ ਘਰ ਲੱਭ ਗਿਆ ਜੀ ਤੇ ਅੱਛਾ ਜੀ ਹਾਂਜੀ ਇੱਕ 2 ਸਾਲਾਂ ਬਾਅਦ ਆਪਣੇ ਕੋਲ 2 ਸਾਲ ਹੋ ਗਏ ਉਹਨੂੰ ਰਹਿੰਦਿਆਂ ਨੂੰ ਅੱਜ ਉਹਨਾਂ ਦਾ ਲੜਨ ਆਇਆ ਦਮਾਦ ਲੈਣ ਆਇਆ ਬਹੂ ਲੈਣ ਆਈ ਆ ਹਾਂ ਬਹੁਤ ਮਾੜੀ ਹਾਲਤ ਸੀ ਉਹਨਾਂ ਦੀ ਉਹਨਾਂ ਦੇ ਬੇਟੇ ਦੇ ਘਰੋਂ ਕੁੱਟ ਕੇ ਕੱਢਿਆ ਸੀ ਉਹਦੀ ਬਾਹਾਂ ਤੋੜਤੀਆਂ ਸੀ ਬੇਟੇ ਨੇ ਹੁਣ ਪਤਾ ਲੱਗਿਆ ਜੇ ਉਹਨਾਂ ਨੂੰ ਬੋਲ ਲੈਣ ਹਾਂਜੀ ਦਿਮਾਗ ਤੇ ਉਹਨਾਂ ਦੀ ਬਹੁਤ ਲੈਣਾ ਚਲੋ ਧੰਨਵਾਦ ਤੁਹਾਡਾ ਤੁਹਾਨੂੰ ਤਾਂ ਦੱਸਿਆ ਵੀ ਤੁਸੀਂ ਸੇਵਾ ਨਿਭਾਈ ਸੀ ਸੇਵਾ ਸਫਲ ਹੋ ਗਈ ਆ ਚਲੋ ਵਾ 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 ਬੜੀ ਅੱਛੀ ਗੱਲ ਹੈ ਜੀ ਵਾ ਵਾ ਠੀਕ ਆ ਤਲਜੀ ਠੀਕ ਹੈ ਹਾਂਜੀ ਥੈਂਕ ਯੂ ਸਰ ਓਕੇ ਜੀ ਜੀ ਓਕੇ ਸਾਥੀ ਕਾਰਾ ਥੈਂਕ ਯੂ ਸਿਚੈਸੀ ਕਾਰਾ ਸਰ ਯਾਰ ਜੀ ਗੋਵਿੰਦ ਭਤੀਜਾ ਅਸ਼wini ਇਹਨਾਂ ਦਾ ਜਵਾਈ ਤੇ ਅੰਜੂ ਨੋਹ ਆ ਜਿਹੜੀ प्रमोद ਦੀ ਘਰ ਵਾਲੀ ਇਹ ਤਿੰਨੋਂ ਮੈਂਬਰ ਲੈਣ ਆਏ ਨੇ ਸਰਜੂ ਬਾਬੇ ਸਰਜੂ ਬਾਬਾ ਚੱਲਿਆ ਆਪਣੇ ਘਰ ਆਪਣੇ ਪਰਿਵਾਰ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜੀਨੇ ਜ਼ਖੀ ਹੋ ਗਏ ਕਿੱਸਾ ਲੱਗਿਆ ਮਿਲ ਕੇ ਬਹੁਤ ਅੱਛਾ ਕਿੱਸਾ ਲੱਗਿਆ ਮਿਲ ਕੇ ਬਹੁਤ ਅੱਛਾ ਲੱਗਿਆ ਕਿੰਨੇ ਟਾਈਮ ਹਦ ਮਿਲਿਆ ਜਬ ਤਿੰਨ ਸਾਲ ਬਾਅਦ ਮੈਨੂੰ ਤਿੰਨ ਸਾਲ ਬਾਅਦ ਮਿਲਿਆ ਹੈ ਕੀ ਫਰਕ ਲੱਗ ਰਾਇਆ ਇਹਨੂੰ फर्क लग रहा है मिश्री बहुत फर्क है तो घर से गए थे ऐसे से ठीक थे घर पे जब गए सर जी अबे कौन आया आज कौन आया आज ये भतीजा है हां जी ये हां जी हां ये ये और ये कौन है ये घर वाले और ये ये घर वाले ਸਾਲਾ ਕੰਮਿਲ ਕਰਾ ਠੀਕ ਹੈ ਠੀਕ ਹੈ ਠੀਕ ਹੈ ਹਾਂ ਜਾਣਾ ਚਾਹਤੋ ਹੈਕਰ ਹਾਂ ਜਾ ਰਹੇ ਹਾਂ ਅਸੀਂ ਹਾਂ